ਲੁਧਿਆਣਾ 'ਚ ਅੱਜ ਮੀਂਹ ਪਿਆ, ਜਿਸ ਨੂੰ ਲੈ ਕੇ ਮੌਸਮ ਵਿਭਾਗ ਅਗਲੇ ਕੁਝ ਦਿਨ 'ਚ ਚੰਗੀ ਬਾਰਿਸ਼ ਹੋਣ ਦੀ ਉਮੀਦ ਕਰ ਰਹੇ ਹਨ ਅਤੇ ਇੱਕ ਅਤੇ ਦੋ ਅਗਸਤ ਨੂੰ ਭਾਰੀ ਬਾਰਿਸ਼ ਹੋ ਸਕਦੀ ਹੈ। ਇਹਨਾਂ ਹਾਲਾਤਾਂ ਵਿੱਚ ਮੌਸਮ ਵਿਭਾਗ ਨੂੰ ਵੀ ਆਸ ਹੈ ਕਿ ਜੁਲਾਈ ਵਿੱਚ ਬਾਰਿਸ਼ ਦੀ ਚੱਲ ਰਹੀ ਕਮੀ ਨੂੰ ਦੂਰ ਕੀਤਾ ਜਾ ਸਕਦਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦੱਸਿਆ ਕਿ ਵੀਹ ਮਿਲੀਮੀਟਰ ਦੇ ਕਰੀਬ ਮੀਂਹ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਜੁਲਾਈ ਮਹੀਨੇ ਦੇ ਵਿੱਚ ਇੱਕ ਸੌ ਚਾਲੀ ਮੀਟਰ ਦੇ ਕਰੀਬ ਮੀਂਹ ਰਿਕਾਰਡ ਕੀਤਾ ਗਿਆ। ਹਾਲਾਂਕਿ ਜੁਲਾਈ ਮਹੀਨੇ ਦੇ ਵਿੱਚ ਆਮ ਵਰਖਾ ਦਾ ਆંકੜਾ ਦੋ ਸੌ ਵੀਹ ਮਿਲੀਮੀਟਰ ਹੈ। ਉਹਨਾਂ ਨੂੰ ਆਸ ਹੈ ਕਿ ਚੰਗੀ ਬਾਰਿਸ਼ ਨਾਲ ਜੁਲਾਈ ਮਹੀਨੇ ਦੀ ਬਰਸਾਤ ਦੀ ਘਾਟ ਜ਼ਰੂਰ ਪੂਰੀ ਹੋ ਸਕਦੀ ਹੈ, ਜਦਕਿ ਇੱਕ ਅਤੇ ਦੋ ਅਗਸਤ ਨੂੰ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਹਨਾਂ ਹਾਲਾਤਾਂ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਆਪਣੇ ਖੇਤਾਂ 'ਚ ਪਾਣੀ ਦੀ ਨਿਕਾਸੀ ਕਰਨ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਲੋਕਾਂ ਨੂੰ ਸਾਵਧਾਨੀ ਨਾਲ ਆਪਣੇ ਵਾਹਨ ਚਲਾਉਣ ਅਤੇ ਆਪਣੀ ਸਿਹਤ ਦਾ ਖਿਆਲ ਰੱਖਣ ਦੀ ਅਪੀਲ ਕੀਤੀ।
ਜਿਸ ਤਰ੍ਹਾਂ ਕਿ ਮੌਨਸੂਨ ਟਰਫ ਕਾਫੀ ਐਕਟਿਵ ਹੋਈ ਹੈ ਅਤੇ ਨਾਰਥਵਰਡਸ ਉਹਦੀ ਜਿਹੜੀ ਮੂਵਮੈਂਟ ਹੈ ਉਹ ਵੀ ਦੇਖੀ ਜਾ ਰਹੀ ਹੈ। ਸੋ ਜਿਸ ਦੇ ਮੱਦੇਨਜ਼ਰ ਜਿਹੜੀ ਹੁਣ ਬਾਰਿਸ਼ ਹੈ ਪੰਜਾਬ ਦੇ ਵਿੱਚ ਹੋਣੀ ਸੁਭਾਵਿਕ ਹੈ। ਜਿਸ ਤਰ੍ਹਾਂ ਕਿ ਅੱਜ ਵੀ ਸਾਡੇ ਕੋਲ ਰਿਕਾਰਡ ਦੇ ਵਿੱਚ ਨੀਅਰ ਅਬਾਊਟ ਵੀਹ ਮਿਲੀਮੀਟਰ ਬਾਰਿਸ਼ ਹੋਈ ਹੈ, ਰਿਕਾਰਡ ਜਿਹੜੀ ਕੀਤੀ ਗਈ ਹੈ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮਤਲਬ ਦੋ ਤਿੰਨ ਅਗਸਤ ਤੱਕ ਫਿਰ ਬਾਰਿਸ਼ ਦੇ ਚਾਂਸਸ ਬਣ ਰਹੇ ਨੇ, ਕਿਉਂਕਿ ਇੱਕ ਸਿਸਟਮ ਜਿਹੜਾ ਆ ਪੰਜਾਬ ਦੇ ਵਿੱਚ ਕਾਫੀ ਡਿਵੈਲਪ ਹੋ ਚੁੱਕਾ ਹੈ, ਜਿਹੜਾ ਕਿ ਨਾਰਥਵਰਡ ਨੂੰ ਮੂਵਮੈਂਟ ਸੀਗੀ। ਸੋ ਪੂਰੀ ਬੈਲਟ ਜਿਹੜੀ ਹੈ ਉਹ ਪੰਜਾਬ ਹਰਿਆਣਾ ਨੂੰ ਕਵਰ ਕਰ ਰਹੀ ਹੈ, ਜਿਹਦੇ ਸੰਪਰਕ ਦੇ ਵਿੱਚ ਆਪਾਂ ਕਹਿ ਸਕਦੇ ਹੈਗੇ ਆ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀ ਹੈ ਦਰਮਿਆਨੀ ਤੋਂ ਭਾਰੀ ਵਰਖਾ ਵੀ ਹੋ ਸਕਦੀ ਹੈ ਕਈ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਜਿਹੜੀ ਬਾਰਿਸ਼ ਹੈਗੀ ਹੈ ਉਹ ਸਾਡਾ ਜਿਹੜਾ ਜਿਹੜੀ ਜੁਲਾਈ ਦੀ ਬਾਰਿਸ਼ ਹੁਣ ਤੱਕ ਹੈਗੀ ਆ ਉਹ ਸਾਡੀ ਇੱਕ ਸੌ ਉੱਨੀ ਐਮ ਐਮ ਰਿਕਾਰਡ ਕੀਤੀ ਗਈ ਹੈ। ਜੇ ਆਪਾਂ ਅੱਜ ਦੀ ਬਾਰਿਸ਼ ਐਡ ਕਰਕੇ ਤਾਂ ਤੇ ਇੱਕ ਸੌ ਚਾਲੀ ਤੱਕ ਆਪਾਂ ਕਹਿ ਸਕਦੇ ਹਾਂ, ਅਤੇ ਦੋ ਸੌ ਵੀਹ ਸਾਡੀ ਵੈਸੇ ਨੋਰਮਲੀ ਹੁੰਦੀ ਹੈ। ਸੋ ਹਲੇ ਤਾਂ ਆਪਣਾ ਜੁਲਾਈ ਦਾ ਡੈਫਿਸਿਟ ਜਿਹੜਾ ਉਹ ਚੱਲ ਰਿਹਾ, ਬਟ ਜਿਸ ਤਰ੍ਹਾਂ ਕੱਲ੍ਹ ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਕੁਛ ਜਿਹੜਾ ਡੈਫਿਸਿਟ ਆ ਉਹ ਘੱਟ ਜਾਏਗਾ, ਬਟ ਅਗਸਤ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਚੰਗੀ ਹੋਣ ਦੀ ਉਮੀਦ ਹੈ।
ਜੀ, ਕਿਹੋ ਜਿਹੀ ਕੋਈ ਭਵਿੱਖਬਾਣੀ ਵੀ ਕੀਤੀ ਗਈ ਹੈ ਆਉਂਦੇ ਦਿਨਾਂ ਦੌਰਾਨ ਬਰਸਾਤ ਦੀ ਕੋਈ ਤੇਜ਼ ਜਾਂ ਨਾਰਮਲ ਬਰਸਾਤ ਦੀ?
ਦੇਖੋ, ਜਿਸ ਤਰ੍ਹਾਂ ਇਹ ਸਿਸਟਮ ਜਿਹੜਾ ਕਾਫੀ ਡੈਂਸ ਬਣਿਆ ਹੋਇਆ ਤਾਂ ਲੱਗਦਾ ਹੈ ਕਿ ਇੱਕ ਦੋ ਅਗਸਤ ਨੂੰ ਜਿਹੜੀ ਹੈ ਉਹ ਕਾਫੀ ਅੱਛੀ ਬਾਰਿਸ਼ ਪੰਜਾਬ ਦੇ ਵਿੱਚ ਹੋਏਗੀ, ਬਟ ਕੁਛ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੀ ਬਾਰਿਸ਼ ਅਤੇ ਕਈਆਂ ਦੇ ਵਿੱਚ ਭਾਰੀ ਬਾਰਿਸ਼ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ, ਔਰ ਥੰਡਰਿੰਗ ਵੀ ਹੋ ਸਕਦੀ ਹੈ, ਤੇਜ਼ ਹਵਾਵਾਂ ਵੀ ਚੱਲ ਸਕਦੀਆਂ। ਸੋ ਇਹ ਸਾਰੀ ਜਿਹੜੀ ਪ੍ਰੈਡਿਕਸ਼ਨ ਸਾਨੂੰ ਅੱਜ ਰਿਸ ਮਤਲਬ ਫੋਰਕਾਸਟ ਜਿਹੜੀ ਰਿਸੀਵ ਹੋਈ ਹੈ ਉਹਦੇ ਵਿੱਚ ਦੱਸਿਆ ਗਿਆ ਕਿ ਇਹ ਜਿਹੜਾ ਸਿਸਟਮ ਹੈ ਹਾਲੇ ਦੋ ਤਿੰਨ ਦਿਨ ਰਹੇਗਾ ਅਤੇ ਤਿੰਨ ਅਗਸਤ ਤੱਕ ਵੀ ਇਹਦਾ ਮਤਲਬ ਚੱਲ ਸਕਦਾ, ਪਰ ਇੱਕ ਅਤੇ ਦੋ ਅਗਸਤ ਨੂੰ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਜ਼ਰ ਆ ਰਹੀ ਹੈ।
ਤੁਹਾਨੂੰ ਲੱਗਦਾ ਕਿ ਜੇਕਰ ਅਜਿਹੇ ਰਹਿੰਦਾ ਤਾਂ ਫਿਰ ਜੁਲਾਈ ਵਿੱਚ ਬੀਤੇ ਸਾਲ ਦਾ ਮੁਕਾਬਲਾ ਥੋੜ੍ਹਾ ਘੱਟ ਬਾਰਿਸ਼ ਦਾ ਅੰਕੜਾ ਹੋ ਸਕਦਾ ਹੈ।
ਆ ਦੇਖੋ, ਇਸ ਵਾਰੀ ਤਾਂ ਜੁਲਾਈ ਕਾਫੀ ਡੈਫਿਸਿਟ ਰਿਹਾ, ਕਿਉਂਕਿ ਫਸਟ ਵੀਕ ਦੇ ਵਿੱਚ ਅੱਛੀ ਬਾਰਿਸ਼ ਹੋਈ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਮੌਨਸੂਨ ਦੇ ਵਿੱਚ ਬ੍ਰੇਕ ਆਉਣ ਦੇ ਨਾਲ ਅਗਸਤ ਦੇ ਵਿੱਚ ਜ਼ਿਆਦਾ ਬਾਰਿਸ਼ ਨਹੀਂ ਹੋ ਪਾਈ। ਸੋ ਪਾ ਸਾਰੇ ਹੀ ਜ਼ਿਲ੍ਹੇ ਜਿਹੜੇ ਨੇ ਉਹ ਡੈਫਿਸਿਟ ਹੀ ਨਜ਼ਰ ਆ ਰਹੇ ਨੇ। ਬਾਕੀ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਚਾਲੀ ਬਿਆਲੀ ਪਰਸੈਂਟ ਜਿਹੜੀ ਡੈਫਿਸਿਟ ਹੈਗੀ ਹੈ, ਉਹ ਚੱਲ ਰਹੀ ਹੈ।
ਤੇ ਤੁਸੀਂ ਇਹਨਾਂ ਦਿਨਾਂ 'ਚ ਕਿਸਾਨਾਂ ਨੂੰ ਕਿਸਾਨਾਂ ਨੂੰ ਕੀ ਅਪੀਲ, ਖਾਸ ਕਰਕੇ ਸਬਜ਼ੀ ਦੀ ਖੇਤੀ ਨੂੰ ਲੈ ਕੇ ਤਾਂ ਕਾਫੀ ਚਿੰਤਾ ਰਹਿੰਦੀ ਹੈ ਕਿ ਬਰਸਾਤ ਦੌਰਾਨ?
ਹਾਂਜੀ, ਦੇਖੋ, ਜੇ ਹੁਣ ਜਿੱਥੇ ਬਾਰਿਸ਼ ਹੋ ਰਹੀ ਹੈ ਉੱਥੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ ਉਹਦੀ ਨਿਕਾਸੀ ਬਹੁਤ ਜ਼ਰੂਰੀ ਹੈ। ਜਿੰਨਾ ਵੀ ਹੋ ਸਕੇ ਪਾਣੀ ਖੇਤ 'ਚ ਖੜ੍ਹਾ ਨਹੀਂ ਰਹਿਣ ਦੇਣਾ ਚਾਹੀਦਾ, ਤਾਂ ਕਿ ਉਹ ਜਿਹੜਾ ਫਸਲ ਨੂੰ ਖਰਾਬ ਨਾ ਕਰੇ। ਬਾਕੀ ਜਿਹੜੀ ਇਹ ਸੀਜ਼ਨਲ ਰੇਨਫੋਲ ਹੋ ਰਹੀ ਹੈ, ਵੈਸੇ ਤਾਂ ਸਾਰੀਆਂ ਫਸਲਾਂ ਲਈ ਲਾਹੇਵੰਦ ਹੀ ਹੈ, ਕਿਉਂਕਿ ਇਰੀਗੇਸ਼ਨ ਇਹਨਾਂ ਦਿਨਾਂ ਦੇ ਵਿੱਚ ਲੋੜ ਹੁੰਦੀ ਹੈ ਪਾਣੀ ਦੀ ਜਿਹੜੀਆਂ ਫਸਲਾਂ ਨੂੰ। ਪਰ ਇਹ ਹੈ ਕਿ ਵੀ ਪਾਣੀ ਖੜ੍ਹਾ ਨਾ ਹੋਵੇ, ਉਹਨੂੰ ਮਤਲਬ ਬਾਹਰ ਕੱਢਣ ਦਾ ਪ੍ਰਬੰਧ ਜ਼ਰੂਰ ਕੀਤਾ ਜਾਏ।
ਲੋਕਾਂ ਦੇ ਆਮ ਪਬਲਿਕ ਨੂੰ ਕੀ ਅਪੀਲ ਕੀਤਾ ਜਾਵੇਗਾ, ਜਿਹੜੇ ਸ਼ਹਿਰੀ ਆ?
ਹਾਂਜੀ, ਜਿਸ ਤਰ੍ਹਾਂ ਹੁਣ ਆਉਣ ਵਾਲੇ ਪਹਿਲੀ ਅਤੇ ਦੋ ਅਗਸਤ ਨੂੰ ਅੱਛੀ ਬਾਰਿਸ਼ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਸੋ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਹੀ ਆਪਣਾ ਘਰੋਂ ਬਾਹਰ ਨਿਕਲਿਆ ਜਾਵੇ। ਜੇ ਕੋਈ ਪਲਾਨ ਕਰਨਾ ਤਾਂ ਅਸੀਂ ਆਪਣਾ ਜਿਹੜਾ ਗੱਡੀ ਹੈ ਉਹਦੀ ਸਪੀਡ ਨੂੰ ਕੰਟਰੋਲ ਕਰਕੇ ਰੱਖਿਆ ਜਾਏ। ਜਿਹੜੇ ਵਾਈਪਰਸ ਨੇ ਉਹ ਮਤਲਬ ਚੱਲਦੇ ਹੋ ਹੋਣੇ ਚਾਹੀਦੇ ਨੇ, ਹੈਡਲਾਈਟਸ ਜਿਹੜੀਆਂ ਨੇ ਉਹ ਵੀ ਔਨ ਰੱਖ ਕੇ ਆਪਣਾ ਡਰਾਈਵਿੰਗ ਕਰਨੀ ਚਾਹੀਦੀ ਹੈ, ਅਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਮਜ਼ੋਰ ਬਿਲਡਿੰਗ ਜਾਂ ਦਰੱਖਤਾਂ ਦੇ ਥੱਲੇ ਜਿਹੜਾ ਆ ਉਹ ਸਹਾਰਾ ਨਹੀਂ ਲੈਣਾ ਚਾਹੀਦਾ।